ਉਹ ਬਸ ਤੈਨੂੰ ਕਰਦਾ ਹੁਣੇ ਫੋਨ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਤੁਸੀਂ ਤਿਰੰਗਾ ਝੰਡਾ ਲਹਿਰਾਇਆ 15 ਅਗਸਤ ਦੇ ਉੱਤੇ?
ਹਾਂ, ਕਰਦਾ ਤੈਨੂੰ ਬੈਕ ਕਰਦਾ। ਕੋਈ ਨਹੀਂ, ਮੈਂ ਤੋਂ ਬਾਅਦ ਕਰਦਾ।
ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਮਾਤਾ ਕੀ ਜੈ। ਅੱਜ ਅਸੀਂ ਸ਼ਿਵਰਾਜ ਸੈਨਾ ਵੱਲੋਂ ਪੂਰੀ ਟੀਮ ਨੇ ਆਪਣੇ ਮੁਖਿਆਲੇ ਦੇ ਵਿੱਚ 15 ਅਗਸਤ ਦਾ ਝੰਡਾ ਲਹਿਰਾਇਆ, 76ਵੀਂ ਜਿਹੜੀ ਕਿ ਆਜ਼ਾਦੀ ਦਿਵਸ ਅਸੀਂ ਮਨਾਇਆ ਆ। ਔਰ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਬੜੀ ਮੁਸ਼ਕਲ ਸ਼ਹੀਦੀਆਂ ਦੇ ਕੇ ਇਹ ਜਿਹੜੀ ਹੈ ਆਜ਼ਾਦੀ ਮਿਲੀ ਹੈ। ਲੇਕਿਨ ਇੱਥੇ ਇੱਕ ਅਸੀਂ ਹੋਰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਜਿਹੜੇ ਲੋਕ ਵੱਖਵਾਦੀ ਲੋਕ ਨੇ, ਜਿਹੜੇ Punjab ਦੇ ਵਿੱਚ ਮੁੜ ਤੋਂ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, Punjab ਦਾ ਮਾਹੌਲ ਦੁਬਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਕਿ ਜਗਰਾਵਾਂ ਪੁਲ ਦੇ ਕੋਲ ਜਿਹੜਾ ਕੱਲ੍ਹ ਇੱਕ ਜਿਹੜਾ ਕਿ ਰੋਸ ਮਾਰਚ ਕੱਢਿਆ ਗਿਆ ਕਾਲੇ ਝੰਡਿਆਂ ਦੇ ਨਾਲ। ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਕਿ Punjab ਨੇ ਬੜਾ ਸੰਤਾਪ ਭੋਗਿਆ, Punjab ਨੇ ਪਹਿਲੇ ਹੀ ਬੜਾ ਸੰਤਾਪ ਭੋਗ ਕੇ ਜਿਹੜੇ ਲੋਕ ਵੱਖਵਾਦ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਸ਼ਿਵਰਾਜ ਸੈਨਾ ਵੱਲੋਂ ਕਿ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਨੇ ਕੱਲ੍ਹ ਕਾਲਾ ਦਿਵਸ ਮਨਾਇਆ, ਉਹ ਕੁਛ ਲੋਕ ਜਿਹੜੇ ਆ Punjab ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ, ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹ ਪਤਾ ਨਹੀਂ ਉਹ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਨਹੀਂ ਕਿੰਨੇ ਵੋਟਾਂ ਪਾਤੀਆਂ ਸੰਗਰੂਰ ਤੋਂ, ਸੰਗਰੂਰ ਚੋਂ ਆ ਕੇ ਇੱਥੇ ਲੁਧਿਆਣੇ ਦਾ ਜਿਹੜਾ ਮਾਹੌਲ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਕਿਉਂਕਿ ਜੇ ਦੂਜੇ ਪਾਸੇ ਅਸੀਂ ਵੀ ਆਪਣੀ ਤਿਰੰਗਾ ਯਾਤਰਾ ਕੱਢਦੇ ਤਾਂ ਹੋ ਸਕਦਾ ਸੀ ਉੱਥੇ ਟਕਰਾਅ ਹੋ ਜਾਂਦਾ। ਇਸ ਕਰਕੇ ਮੈਂ ਮਾਨਯੋਗ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਵੀ ਇਹ ਮੰਗ ਕਰਦਾ ਹਾਂ ਕਿ ਇਹ ਲੋਕਾਂ ਦੇ ਉੱਤੇ ਜਿਹੜੇ ਲੋਕ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਵੱਖਵਾਦੀ ਕਰਦੇ ਨੇ, ਕਿਉਂਕਿ ਜਿਹੜਾ ਅੱਤਵਾਦੀ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਕਿਉਂਕਿ ਨਾ ਉਹ ਸਿੱਖ ਆ, ਨਾ ਹਿੰਦੂ, ਨਾ ਮੁਸਲਮਾਨ ਆ। ਇਹ ਜਿਹੜੇ ਅੱਤਵਾਦੀ ਲੋਕ ਨੇ Punjab ਦੇ ਵਿੱਚ ਅੱਗ ਲਾਉਣਾ ਚਾਹੁੰਦੇ ਨੇ, ਕਿਉਂਕਿ 84 ਦੇ ਵਿੱਚ ਪਹਿਲੇ ਹੀ ਬੜਾ ਸੰਤਾਪ ਹੋ ਗਿਆ। ਇਸ ਕਰਕੇ ਅਸੀਂ ਸਾਡੇ ਮਾਨਯੋਗ ਭਗਵੰਤ ਮਾਨ ਜੀ ਦੀ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਕੱਲ੍ਹ ਖਾਲਿਸਤਾਨ ਦੇ ਨਾਅਰੇ ਲਾ ਰਹੇ ਸੀਗੇ, ਜਿਹੜੇ ਲੋਕ ਵੱਖਵਾਦ ਦੀਆਂ ਗੱਲਾਂ ਕਰਦੇ ਸੀਗੇ, ਉਹ ਮੁੱਠੀ ਭਰ ਲੋਕ ਨੇ ਜਿਹੜੇ Punjab ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ। ਸਾਡੀ ਇਹ ਮੰਗ ਆ ਸ਼ਿਵਰਾਜ ਸੈਨਾ ਵੱਲੋਂ ਕਿ ਇੱਦਾਂ ਦੇ ਲੋਕਾਂ ਦੇ ਉੱਤੇ ਨੱਥ ਕੱਸਣੀ ਚਾਹੀਦੀ ਹੈ, ਨੱਥ ਪੈਣੀ ਚਾਹੀਦੀ ਹੈ।